ਜੰਗਲ ਵਿੱਚ ਤਲਾਬ ਦੇ ਕੋਲ ਇੱਕ ਨਿੰਮ ਦਾ ਰੁੱਖ ਸੀ। ਉਸ ਰੁੱਖ ਤੇ ਬਹੁਤ ਸਾਰੀਆਂ ਕੋਇਲਾਂ ਆ ਕੇ ਨਮੋਲੀਆਂ ਖਾਂਦੀਆਂ ਸਨ। ਇੱਕ ਵਾਰ ਉਸ ਰੁੱਖ ਤੇ ਇੱਕ ਬਾਂਦਰ ਆਇਆ। ਉਸ ਬਾਂਦਰ ਨੇ ਵੇਖਿਆ ਕੋਇਲਾਂ ਬੜੇ ਹੀ ਮਜ਼ੇ ਨਾਲ ਨਮੋਲੀਆਂ ਖਾ ਰਹੀਆਂ ਨੇ ਤੇ ਇਹ ਵੇਖਦੇ ਹੋਏ ਬਾਂਦਰ ਨੇ ਮਨ ਹੀ ਮਨ ਕਿਹਾ, ਕੋਇਲਾਂ ਦਾ ਇਹ ਝੁੰਡ ਕਿੰਨੇ ਮਜ਼ੇ ਦੇ ਨਾਲ ਇਹਨਾਂ ਫਲਾਂ ਨੂੰ ਖਾ ਰਿਹਾ ਏ। ਲੱਗਦਾ ਏ ਇਹ ਫਲ ਬੜੇ ਮਿੱਠੇ ਨੇ, ਮੈਨੂੰ ਵੀ ਇਹਨਾਂ ਫਲਾਂ ਦਾ ਸਵਾਦ ਚੱਖਣਾ ਚਾਹੀਦਾ ਏ। ਬਾਂਦਰ ਆਪਣਾ ਹੱਥ ਨਮੋਲੀਆਂ ਵੱਲ ਵਧਾਉਂਦੇ ਹੋਏ ਨਮੋਲੀ ਨੂੰ ਤੋੜਦਾ ਹੈ, ਪਰ ਨਮੋਲੀ ਦਾ ਕੌੜਾਪਣ ਬਾਂਦਰ ਤੋਂ ਸਹਿਆ ਨਹੀਂ ਜਾਂਦਾ ਤੇ ਉਹ ਆਪਣੇ ਮੂੰਹ ਚੋਂ ਸਾਰੀ ਨਮੋਲੀ ਬਾਹਰ ਕੱਢ ਦਿੰਦਾ ਏ। ਹੇ ਪਰਮਾਤਮਾ, ਇੰਨੇ ਕੌੜੇ ਫਲ ਭਲਾ ਕੋਈ ਕਿਵੇਂ ਖਾ ਸਕਦਾ ਏ? ਲੱਗਦਾ ਏ ਇਹ ਕੋਇਲਾਂ ਮਜਬੂਰਨ ਇਹਨਾਂ ਫਲਾਂ ਨੂੰ ਖਾਂਦੀਆਂ ਨੇ। ਇਹਨਾਂ ਨੇ ਕਦੇ ਮਿੱਠੇ-ਮਿੱਠੇ ਫਲਾਂ ਦਾ ਸਵਾਦ ਨਹੀਂ ਲਿਆ ਹੋਣਾ। ਕਿੰਨੀਆਂ ਮੂਰਖ ਨੇ ਇਹ ਕੋਇਲਾਂ। ਲੱਗਦਾ ਹੈ ਮੈਂ ਹੀ ਇਕੱਲਾ ਸਮਝਦਾਰ ਹਾਂ ਇਸ ਜੰਗਲ ਵਿੱਚ, ਤੇ ਸਮਝਦਾਰ ਹੋਣ ਦੇ ਨਾਤੇ ਮੇਰਾ ਇਹ ਫਰਜ਼ ਬਣਦਾ ਏ ਕਿ ਮੈਂ ਸਾਰੇ ਕੌੜੇ ਫਲ ਕਿਸੇ ਵੀ ਜਾਨਵਰ ਨੂੰ ਨਾ ਖਾਣ ਦੇਵਾਂ। ਤੇ ਇਹ ਸੋਚ ਕੇ ਬਾਂਦਰ ਨੇ ਉਸ ਰੁੱਖ ਨੂੰ ਆਪਣਾ ਘਰ ਬਣਾ ਲਿਆ। ਤਾਂ ਉਸੇ ਵੇਲੇ ਕੋਇਲਾਂ ਦਾ ਇੱਕ ਝੁੰਡ ਉੱਥੇ ਆ ਪਹੁੰਚਿਆ ਤੇ ਬਾਂਦਰ ਨੇ ਉਹਨਾਂ ਨੂੰ ਰੋਕਦੇ ਹੋਏ ਕਿਹਾ, ਓਏ, ਮੈਂ ਤੁਹਾਡਾ ਹੀ ਇੰਤਜ਼ਾਰ ਕਰ ਰਿਹਾ ਸੀ। ਤੁਸੀਂ ਸਭ ਇਸ ਰੁੱਖ ਦੇ ਕੌੜੇ ਫਲ ਕਿਵੇਂ ਖਾ ਲੈਂਦੇ ਹੋ? ਤੁਹਾਨੂੰ ਪਤਾ ਏ ਨਦੀ ਦੇ ਉਸ ਪਾਰ ਵਾਲੇ ਰੁੱਖਾਂ ਤੇ ਤਾਜ਼ਾ-ਤਾਜ਼ਾ ਅਮਰੂਦ ਲੱਗੇ ਨੇ। ਤੁਹਾਨੂੰ ਇਹਨਾਂ ਕੌੜੇ ਫਲਾਂ ਨੂੰ ਛੱਡ ਕੇ ਮਿੱਠੇ ਫਲਾਂ ਦਾ ਸਵਾਦ ਚੱਖਣਾ ਚਾਹੀਦਾ ਏ। ਤਾਂ ਕੋਇਲਾਂ ਦੇ ਝੁੰਡ ਚੋਂ ਇੱਕ ਨੇ ਕਿਹਾ, ਪਰ ਬਾਂਦਰ ਭਰਾ, ਸਾਡੇ ਪੂਰਵਜਾਂ ਨੇ ਤਾਂ ਸਾਨੂੰ ਇਹੀ ਖਾਣ ਦੀ ਸਲਾਹ ਦਿੱਤੀ ਸੀ। ਤੁਹਾਡੇ ਪੂਰਵਜ ਬੜੇ ਬੇਵਕੂਫ ਸਨ ਜੋ ਅਜਿਹੇ ਕੌੜੇ ਫਲ ਖਾਣ ਦੀ ਸਲਾਹ ਦਿੰਦੇ ਸਨ। ਲੱਗਦਾ ਹੈ ਬਾਂਦਰ ਭਰਾ ਸਹੀ ਬੋਲ ਰਿਹਾ ਹੈ, ਸਾਨੂੰ ਜੰਗਲ ਦੇ ਦੂਜੇ ਫਲਾਂ ਨੂੰ ਆਪਣਾ ਆਹਾਰ ਬਣਾਉਣਾ ਚਾਹੀਦਾ ਹੈ। ਤੇ ਬਾਂਦਰ ਦੀ ਗੱਲ ਮੰਨ ਕੇ ਸਾਰੀਆਂ ਕੋਇਲਾਂ ਉੱਥੋਂ ਚਲੀਆਂ ਜਾਂਦੀਆਂ ਨੇ। ਬਾਂਦਰ ਆਪਣੀ ਸਮਝਦਾਰੀ ਤੇ ਇਤਰਾ ਰਿਹਾ ਸੀ। ਤਾਂ ਉਸੇ ਵੇਲੇ ਰੁੱਖ ਨੇ ਆਵਾਜ਼ ਲਗਾ ਕੇ ਬਾਂਦਰ ਨੂੰ ਕਿਹਾ, ਬਾਂਦਰ ਭਰਾ, ਤੂੰ ਕੋਇਲਾਂ ਨੂੰ ਮੇਰੇ ਫਲ ਖਾਣ ਤੋਂ ਮਨ੍ਹਾ ਕਿਉਂ ਕਰ ਦਿੱਤਾ? ਹੁਣ ਮੈਂ ਇਕੱਲਾ ਰਹਿ ਜਾਵਾਂਗਾ ਤੇ ਇਹ ਸਭ ਤੇਰੀ ਵਜ੍ਹਾ ਕਰਕੇ ਹੋਇਆ ਏ। ਤੈਨੂੰ ਪ੍ਰਕਿਰਤੀ ਦੇ ਨਿਯਮ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ। ਚੁੱਪ ਕਰ ਮੂਰਖ ਰੁੱਖ, ਇੱਕ ਤਾਂ ਇੰਨੇ ਕੌੜੇ-ਕੌੜੇ ਫਲ ਦੇਨਾ ਏ ਤੇ ਉੱਪਰੋਂ ਇੰਨੀ ਆਕੜ ਵਿਖਾਉਣਾ ਏ। ਤੇ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ। ਹੁਣ ਕੋਈ ਵੀ ਪੰਛੀ ਨਿੰਮ ਦੇ ਰੁੱਖ ਤੇ ਨਹੀਂ ਸੀ ਆਉਂਦਾ। ਅਜਿਹਾ ਕਈ ਦਿਨਾਂ ਤੱਕ ਚੱਲਦਾ ਰਿਹਾ, ਪਰ ਕੁਝ ਹੀ ਦਿਨਾਂ 'ਚ ਜੰਗਲ ਦੇ ਰੁੱਖਾਂ ਤੇ ਫਲ ਲੱਗਣੇ ਬੰਦ ਹੋ ਗਏ ਤੇ ਬਾਂਦਰ ਇਸ ਗੱਲੋਂ ਬੜਾ ਪਰੇਸ਼ਾਨ ਹੋਣ ਲੱਗਿਆ। ਹੇ ਪਰਮਾਤਮਾ, ਪਤਾ ਨਹੀਂ ਕੀ ਹੋ ਰਿਹਾ ਏ। ਪੂਰੇ ਜੰਗਲ 'ਚ ਘੁੰਮ ਕੇ ਆ ਗਿਆ, ਪਰ ਕਿਸੇ ਵੀ ਰੁੱਖ ਤੇ ਇੱਕ ਵੀ ਫਲ ਨਹੀਂ ਲੱਗਿਆ। ਤਾਂ ਉਸੇ ਵੇਲੇ ਨਿੰਮ ਦਾ ਰੁੱਖ ਬੋਲਦਾ ਏ, ਲੱਗਦਾ ਹੈ ਇਸ ਵਾਰ ਬੱਦਲ ਸਾਡੇ ਨਾਲ ਕਿਸੇ ਗੱਲੋਂ ਨਾਰਾਜ਼ ਨੇ। ਪਹਿਲੀ ਵਾਰ ਤੂੰ ਕੋਈ ਅਕਲ ਦੀ ਗੱਲ ਕੀਤੀ ਏ।
ਬਾਂਦਰ ਬਾਂਦਰ ਰੁੱਖ ਦੇ ਸਭ ਤੋਂ ਉੱਪਰਲੀ ਟਾਹਣੀ ਤੇ ਜਾ ਬੈਠਾ ਤੇ ਜ਼ੋਰ-ਜ਼ੋਰ ਨਾਲ ਬੱਦਲਾਂ ਨੂੰ ਆਵਾਜ਼ ਲਗਾਉਣ ਲੱਗਾ, "ਓ ਬੱਦਲ ਕਾਕਾ, ਕਿੱਥੇ ਲੁਕੇ ਹੋ? ਇਸ ਵਾਰ ਬਾਰਿਸ਼ ਵਰਸਾਉਣ ਦਾ ਇਰਾਦਾ ਨਹੀਂ ਹੈ ਕੀ? ਜਲਦੀ ਆਓ, ਮੈਂ ਤੁਹਾਡੇ ਨਾਲ ਕੁਝ ਗੱਲ ਕਰਨਾ ਚਾਹੁੰਦਾ ਹਾਂ।" ਬੱਦਲ ਬਾਂਦਰ ਦੀ ਗੱਲ ਸੁਣ ਕੇ ਉਸ ਦੇ ਕੋਲ ਆ ਜਾਂਦਾ ਹੈ। "ਬੱਦਲ ਭਾਈ, ਮੈਂ ਤਾਂ ਪਾਣੀ ਨਾਲ ਲਬਾਲਬ ਭਰਿਆ ਹੋਇਆ, ਬਸ ਇੱਕ ਜੰਗਲ ਦੇ ਮੋਰ ਦਾ ਨਾਚ ਵੇਖਣਾ ਚਾਹੁੰਦਾ ਹਾਂ। ਹਰ ਵਾਰ ਜੰਗਲ ਦੇ ਮੋਰ ਮੈਨੂੰ ਨਾਚ ਦਿਖਾਉਂਦੇ ਨੇ ਤੇ ਆਪਣੇ ਕੋਲ ਬੁਲਾਉਂਦੇ ਨੇ ਤੇ ਮੈਂ ਖੁਸ਼ ਹੋ ਕੇ ਵਰਖਾ ਕਰਦਾ ਹਾਂ। ਇਸ ਦਾ ਮਤਲਬ ਇਹ ਜੰਗਲ ਦੇ ਮੋਰ ਤੈਨੂੰ ਆਪਣਾ ਨਾਚ ਨਹੀਂ ਦਿਖਾਉਣਗੇ ਤਾਂ ਕੀ ਤੂੰ ਵਰਖਾ ਨਹੀਂ ਕਰੇਂਗਾ?" "ਨਹੀਂ, ਬਿਨਾਂ ਨਾਚ ਵੇਖੇ ਮੈਂ ਵਰਖਾ ਨਹੀਂ ਕਰਨ ਵਾਲਾ। ਹੁਣ ਇਹ ਜੰਗਲ ਦੇ ਮੋਰਾਂ ਨੂੰ ਕੀ ਹੋ ਗਿਆ? ਇਹਨਾਂ ਨੇ ਨਾਚ ਕਰਨਾ ਕਿਉਂ ਬੰਦ ਕਰ ਦਿੱਤਾ? ਮੈਨੂੰ ਉਹਨਾਂ ਦੇ ਕੋਲ ਜਾ ਕੇ ਇਹ ਗੱਲ ਸਮਝਣੀ ਪਵੇਗੀ। ਤੇ ਬਾਂਦਰ ਮੋਰ ਦੇ ਕੋਲ ਜਾ ਕੇ ਇਸ ਬਾਰੇ ਪੁੱਛਦਾ ਹੈ, ਜਿਸ ਦੇ ਜਵਾਬ ਵਿੱਚ ਮੋਰ ਕਹਿੰਦਾ ਹੈ, "ਬਾਂਦਰ ਭਰਾ, ਨਾਚ ਕਰਨਾ ਤਾਂ ਮੈਨੂੰ ਬੜਾ ਚੰਗਾ ਲੱਗਦਾ ਏ, ਪਰ ਸਾਡੇ ਪੈਰ ਸਿਰਫ ਕੋਇਲ ਦੇ ਸੁਰੀਲੇ ਗੀਤਾਂ ਤੇ ਹੀ ਥਿਰਕਦੇ ਨੇ ਤੇ ਕਈ ਦਿਨਾਂ ਤੋਂ ਕੋਇਲਾਂ ਦੇ ਝੁੰਡ ਨੇ ਗਾਣਾ ਬੰਦ ਕਰ ਦਿੱਤਾ ਏ। ਤੁਹਾਡੀ ਸਮੱਸਿਆ ਨੂੰ ਹੁਣ ਕੋਇਲਾਂ ਹੀ ਹੱਲ ਕਰ ਸਕਦੀਆਂ ਨੇ।" ਜਿਸ ਤੋਂ ਬਾਅਦ ਬਾਂਦਰ ਪਰੇਸ਼ਾਨ ਹੋ ਕੇ ਕੋਇਲਾਂ ਦੇ ਝੁੰਡ ਵੱਲ ਜਾਂਦਾ ਏ ਤੇ ਜਦੋਂ ਉਹ ਕੋਇਲਾਂ ਤੋਂ ਨਾ ਗਾਉਣ ਦੀ ਵਜ੍ਹਾ ਪੁੱਛਦਾ ਹੈ ਤਾਂ ਕੋਇਲਾਂ ਜਵਾਬ 'ਚ ਬਾਂਦਰ ਨੂੰ ਕਹਿੰਦੀਆਂ ਹਨ, "ਬਾਂਦਰ ਭਰਾ, ਅਸੀਂ ਤੁਹਾਡੀ ਗੱਲ ਮੰਨ ਕੇ ਕੌੜੀਆਂ ਨਮੋਲੀਆਂ ਖਾਣੀਆਂ ਛੱਡ ਦਿੱਤੀਆਂ ਸਨ, ਜਿਸ ਤੋਂ ਬਾਅਦ ਸਾਡੀ ਆਵਾਜ਼ ਬੇਸੁਰੀ ਹੋ ਗਈ। ਸਾਨੂੰ ਸਾਡੇ ਪੂਰਵਜਾਂ ਦੀ ਗੱਲ ਨੂੰ ਨਕਾਰਨਾ ਨਹੀਂ ਸੀ ਚਾਹੀਦਾ। ਮੈਨੂੰ ਮਾਫ਼ ਕਰ ਦਿਓ। ਕੋਇਲ ਭੈਣ, ਇਹ ਸਭ ਮੇਰੀ ਗਲਤੀ ਤੇ ਨਾਸਮਝੀ ਕਰਕੇ ਹੋਇਆ ਹੈ। ਮੈਂ ਆਪਣੇ ਆਪ ਨੂੰ ਬੜਾ ਹੁਸ਼ਿਆਰ ਸਮਝਦਾ ਸੀ ਤੇ ਇਸੇ ਲਈ ਮੈਂ ਰੁੱਖ ਦੀ ਗੱਲ ਨੂੰ ਵੀ ਨਹੀਂ ਮੰਨਿਆ। ਹੁਣ ਸਾਨੂੰ ਜਾ ਕੇ ਰੁੱਖ ਤੋਂ ਮਾਫ਼ੀ ਮੰਗਣੀ ਚਾਹੀਦੀ ਏ, ਨਹੀਂ ਤਾਂ ਹੌਲੀ-ਹੌਲੀ ਸਾਰਾ ਜੰਗਲ ਖਤਮ ਹੋ ਜਾਏਗਾ। ਤੇ ਫਿਰ ਸਾਰੇ ਨਿੰਮ ਦੇ ਰੁੱਖ ਦੇ ਕੋਲ ਆ ਕੇ ਉਸ ਤੋਂ ਮਾਫ਼ੀ ਮੰਗਣ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਜੰਗਲ 'ਚ ਖੂਬ ਬਾਰਿਸ਼ ਸ਼ੁਰੂ ਹੋ ਜਾਂਦੀ ਏ ਤੇ ਸਭ ਕੁਝ ਪਹਿਲੇ ਦੀ ਤਰ੍ਹਾਂ ਠੀਕ ਹੋ ਜਾਂਦਾ ਏ।